2 ਅਗਸਤ ਨੂੰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਬਿਕਰਮ ਸਿੰਘ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ ਜੇਲ੍ਹ 'ਚ ਬੰਦ ਨੇ, ਜਿੱਥੇ ਅਦਾਲਤ ਦੇ ਵੱਲੋਂ 14 ਦਿਨ ਦੇ ਲਈ ਮੁੜ ਤੋਂ ਮਜੀਠੀਆ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤਾਂ 2 ਅਗਸਤ ਨੂੰ ਨਿਆਇਕ ਹਿਰਾਸਤ ਖਤਮ ਹੋ ਰਹੀ ਹੈ, ਜਿਸ ਤੋਂ ਪਹਿਲਾਂ ਲਗਾਤਾਰ ਅਕਾਲੀਆਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਜਾ ਰਹੇ ਨੇ, ਸਰਕਾਰ ਤੇ ਬਦਲਾਖੋਰੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਉੱਥੇ ਹੀ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਵੀ ਪੰਜਾਬ ਸਰਕਾਰ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਜੋ ਵੀ ਪਟੀਸ਼ਨਾਂ ਨੇ, ਚਾਹੇ ਉਹ ਬੈਰਕ ਬਦਲਣ ਦੀ ਪਟੀਸ਼ਨ ਹੋਵੇ, ਉਹਨਾਂ ਸਾਰਿਆਂ ਤੇ ਹੁਣ ਸੋਮਵਾਰ ਨੂੰ ਸੁਣਵਾਈ ਹੋਵੇਗੀ। ਪਰ ਇਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਫਿਜ਼ੀਕਲੀ ਕੋਰਟ ਵਿੱਚ ਪੇਸ਼ ਨਹੀਂ ਕੀਤਾ ਜਾਵੇਗਾ, ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਅਦਾਲਤ ਵਿੱਚ ਪੇਸ਼ੀ ਹੋਵੇਗੀ। ਕੱਲ ਅਦਾਲਤ ਦਾ ਕੀ ਫੈਸਲਾ ਰਹਿਣ ਵਾਲਾ ਹੈ, ਉਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਪਰ ਇਸ ਤੋਂ ਪਹਿਲਾਂ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਸਰਕਾਰ ਤੇ ਵਰ੍ਹਦੇ ਨਜ਼ਰ ਆਏ ਨੇ।
ਉਹਦੇ 'ਚ ਬਹਿਸ ਹੋਈ ਹੈ ਔਰ ਅੱਜ ਤਕਰੀਬਨ ਜਿਹੜੀ ਸਾਡੀ ਬਹਿਸ ਉਹ ਕੰਪਲੀਟ ਹੋ ਗਈ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਇਹ ਬੇਲ ਐਪਲੀਕੇਸ਼ਨ 14 ਤਰੀਕ ਨੂੰ ਅਸੀਂ ਮੋਹਾਲੀ ਦੀ ਕੋਰਟ ਦੇ ਵਿੱਚ ਫਾਈਲ ਕੀਤੀ ਸੀ। 14 ਤੋਂ ਲੈ ਕੇ ਅੱਜ ਤੱਕ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਬੜੇ ਪੱਕੇ ਪੈਰੀ ਇਹ ਪਰਚਾ ਦਰਜ ਕੀਤਾ, ਸਾਡੇ ਕੋਲ ਸਬੂਤ ਹੀ ਬੜੇ ਨੇ, ਉਹ ਲਗਾਤਾਰ ਕੋਰਟ ਚੋਂ ਭੱਜਦੀ ਨਜ਼ਰ ਆ ਰਹੀ ਹੈ, ਕਿਉਂਕਿ 14 ਤੋਂ ਪਹਿਲਾਂ 21 ਤਰੀਕ ਲਈ ਇੱਕ ਹਫ਼ਤੇ ਦਾ ਜਵਾਬ ਦੇਣ ਦੇ ਲਈ, 21 ਨੂੰ ਆ ਕੇ ਕਹਿੰਦੇ ਇੱਕ ਹਫ਼ਤਾ ਹੋਰ ਦੇ ਦਿਓ, ਫਿਰ 2 ਦਿਨ ਮਿਲੇ, ਫਿਰ ਆ ਕੇ ਜਵਾਬ ਦਿੱਤਾ। ਜਦੋਂ ਇਸ ਤੋਂ ਪਿਛਲੀ ਤਰੀਕ ਵੀ ਪਈ ਸੀ ਆਰਗੂਮੈਂਟਸ ਵਾਸਤੇ, ਉਸ ਦਿਨ ਵੀ ਜਿਹੜੇ ਸਪੈਸ਼ਲ ਪੀਪੀ ਸਾਹਿਬ ਹੈ, ਉਹਨਾਂ ਨੇ 3 ਵਜੇ ਕੋਰਟ ਨੂੰ ਰਿਕੁਐਸਟ ਕਰਤੀ ਕਿ ਜੀ ਅੱਜ ਇਸ ਤੋਂ ਅੱਗੇ ਅਸੀਂ ਆਰਗੂਮੈਂਟਸ ਨਹੀਂ ਕਰ ਸਕਦੇ, ਮੈਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ। ਅੱਜ ਵੀ ਸਪੈਸ਼ਲ ਪੀਪੀ ਸਾਹਿਬ ਇੱਕ ਉਹ ਹਾਜ਼ਰ ਨਹੀਂ ਸੀ। ਅੱਜ ਵੀ ਉਹ ਤਰੀਕ ਲੈਣਾ ਚਾਹੁੰਦੇ ਸੀ, ਤਰੀਕ ਲਈ ਉਹਨਾਂ ਨੇ। ਕੋਰਟ 'ਚ ਅਸੀਂ ਰਿਕੁਐਸਟ ਕੀਤੀ ਸੀ ਕਿ ਕੱਲ ਤੇ ਰੱਖ ਲਓ, ਕਿਉਂਕਿ ਕੱਲ ਨੂੰ ਆਲਰੇਡੀ ਜਿਹੜਾ ਜੁਡੀਸ਼ੀਅਲ ਰਿਮਾਂਡ ਹੈ ਉਹ ਖਤਮ ਹੋ ਰਿਹਾ, ਸੋ ਕੱਲ ਨੂੰ ਆਰਗੂਮੈਂਟਸ ਵੀ ਹੋ ਜਾਣਗੀਆਂ। ਉਹਦੇ ਲਈ ਵੀ ਸਟੇਟ ਨੇ ਫਿਰ ਕਿਹਾ ਕਿ ਨਹੀਂ ਜੀ, ਅਸੀਂ ਕੱਲ ਨੂੰ ਨਹੀਂ ਆਰਗੂਮੈਂਟਸ ਕਰ ਸਕਦੇ। ਸੋ ਹੁਣ ਮੰਡੇ ਨੂੰ 2 ਵਜੇ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ। ਇਨ ਦਾ ਮੀਨ ਟਾਈਮ, ਕਿਉਂਕਿ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਕਿ ਬਿਕਰਮ ਮਜੀਠੀਆ ਸਾਹਿਬ ਨੂੰ ਹਰ ਤਰੀਕ ਤੇ ਫਿਜ਼ੀਕਲੀ ਕੋਰਟ ਦੇ ਵਿੱਚ ਪ੍ਰੈਜ਼ੈਂਟ ਕੀਤਾ ਜਾਏ, ਪਰ ਉਸ ਐਪਲੀਕੇਸ਼ਨ ਦਾ ਵੀ ਹਲੇ ਤੱਕ ਜਵਾਬ ਸਟੇਟ ਵੱਲੋਂ ਨਹੀਂ ਦਿੱਤਾ ਗਿਆ। ਸੋ ਕੱਲਾ ਕੱਲ ਵਾਸਤੇ, ਮਤਲਬ ਬੜਾ ਸਪੈਸੀਫਿਕ ਆਰਡਰ ਹੈ ਕਿ ਕੱਲਾ 2 ਤਰੀਕ ਵਾਸਤੇ ਮਜੀਠੀਆ ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਤੇ ਪੇਸ਼ ਕੀਤਾ ਜਾਊਗਾ ਤੇ ਉਹ ਐਪਲੀਕੇਸ਼ਨ ਡਿਸੀਜਨ ਜੋ ਵੀ ਕੋਰਟ ਦਾ ਹੋਊਗਾ, ਉਸ ਤੋਂ ਬਾਅਦ ਉਹਨੂੰ ਅੱਗੇ ਫੋਲੋ ਕੀਤਾ ਜਾਊ। ਸੋ ਕੱਲ ਵਾਸਤੇ ਜਿਹੜੀ ਹੀਅਰਿੰਗ ਹੈ ਜੁਡੀਸ਼ੀਅਲ ਰਿਮਾਂਡ ਦੀ, ਉਹ ਮਜੀਠੀਆ ਸਾਹਿਬ ਨੂੰ ਫਿਜ਼ੀਕਲੀ ਨਹੀਂ, ਵੀਡੀਓ ਕਾਨਫਰੈਂਸਿੰਗ ਤੇ ਪੇਸ਼ ਕੀਤਾ ਜਾਏਗਾ।
ਕਿੰਨੇ ਕੁ ਵਜੇ ਦਾ ਟਾਈਮ ਰਹੇਗਾ ਕੱਲ ਦਾ?
ਦੇਖੋ, ਕੱਲ ਉਹ ਕੋਰਟ ਨੇ ਦੇਖਣਾ ਜੀ ਤੇ ਜੇਲ੍ਹ ਅਥਾਰਟੀਜ਼ ਨੇ ਕਿ ਕਿੰਨੇ ਵਜੇ ਵੀਸੀ ਹੁੰਦੀ ਹੈ। ਜਨਰਲੀ 11-12 ਵਜੇ ਦਾ ਟਾਈਮ ਰਹਿੰਦਾ, ਪਰ ਉਹ ਵੀਡੀਓ ਕਾਨਫਰੈਂਸਿੰਗ ਤੇ ਹੀ ਹੋਏਗੀ ਕੱਲ।
ਸਰ, ਕੱਲ ਬੈਰਕ ਚੇਂਜ ਦੇ ਮਾਮਲੇ ਦੇ ਉੱਤੇ ਵੀ ਸੁਣਵਾਈ ਹੋਏਗੀ?
ਦੇਖੋ, ਕੱਲ ਨੂੰ ਉਹ ਵੀ ਮੈਟਰ ਲਿਸਟਡ ਹੈ ਜੀ, ਉਹਦੇ ਚ ਇਹਨਾਂ ਦਾ ਰਿਪਲਾਈ ਆਲਰੇਡੀ ਆ ਚੁੱਕਿਆ। ਸੋ ਉਹ ਵੀ ਅਗਰ ਕੱਲ ਨੂੰ ਕੋਰਟ ਟੇਕ ਅਪ ਕਰਦੀ ਹੈ ਤਾਂ ਕੱਲ ਨੂੰ, ਕਿਉਂਕਿ ਵੀਡੀਓ ਕਾਨਫਰੈਂਸਿੰਗ ਤੇ ਜੁਡੀਸ਼ੀਅਲ ਰਿਮਾਂਡ ਦੀ ਹੈ ਤੇ ਨਾਲ ਹੀ ਇਹ ਜਿਹੜੀਆਂ ਐਪਲੀਕੇਸ਼ਨਸ ਨੇ, ਇਹ ਸਾਰੀਆਂ ਕੱਲ ਦੀ ਤਰੀਕ ਹੈ, ਸੋ ਕੱਲ ਨੂੰ ਹੀ ਇਹਨਾਂ ਦੇ ਆਰਗੂਮੈਂਟਸ।